ਹਾਂਜੀ ਗਾਇਜ਼, ਕੀ ਹਾਲ ਚਾਲ ਆ ਜੀ? Welcome back to Jatt Life TV. ਅੱਜ ਬਾਈ ਇੱਕ ਵੀਡੀਓ ਆਈ ਹੈ ਨਾ ਇੰਟਰਨੈਟ ਤੇ ਮੇਰੇ ਕੋਲ, ਮੇਰੇ ਤੋਂ ਰਿਹਾ ਨਹੀਂ ਗਿਆ ਯਾਰ ਵੀਡੀਓ, ਮੈਂ ਸੋਚਿਆ ਨਾ ਆਪਾਂ ਨੂੰ ਪਾਉਣੀ ਚਾਹੀਦੀ ਆ। ਇਸ ਬਾਈ ਨੇ ਹੈ ਨਾ ਬਹੁਤ ਹੀ ਚੰਗੇ ਤਰੀਕੇ ਨਾਲ ਸਿਚੁਏਸ਼ਨ ਨੂੰ ਡੀਲ ਕੀਤਾ, ਜਿੱਥੋਂ ਤੱਕ ਮੈਂ ਵੀਡੀਓ 'ਚ ਦੇਖ ਸਕਦਾ ਨਾ। TRUCK ਨੂੰ ਅੱਗ ਲੱਗੀ, ਇਹ ਬਾਈ ਇੱਕ ਮਸ਼ੀਨਰੀ ਆ ਨਾ, ਮਸ਼ੀਨਰੀ ਕਦੀ ਵੀ ਖਰਾਬ ਹੋ ਸਕਦੀ ਆ, ਕੁਛ ਵੀ ਮਸ਼ੀਨਰੀ 'ਚ ਹੋ ਸਕਦਾ ਨਾ। ਅਤੇ ਉਹ ਬਾਈ ਨੇ ਹੈ ਨਾ ਪੇਸ਼ੈਂਸ ਲੈਵਲ ਨਹੀਂ ਛੱਡਿਆ, ਆਪਣੇ ਆਪ ਨੂੰ ਸਾਂਭ ਕੇ ਬਾਈ TRUCK ਤੋਂ ਦੂਰ ਚੱਲ ਗਿਆ। ਬਹੁਤ ਹੀ ਵਧੀਆ ਕੰਮ ਕੀਤਾ ਬਾਈ ਨੇ ਹੈ ਨਾ। ਅਤੇ ਬਾਈ ਇੱਦਾਂ ਦੇ ਹਾਦਸਿਆਂ ਤੋਂ ਬਚਣ ਦੇ ਲਈ ਹੈ ਨਾ ਤੁਹਾਨੂੰ ਮੇਕ ਸ਼ੋਰ ਰੱਖੋ, ਜੇ ਤੁਹਾਡਾ TRUCK ਹੈ ਨਾ ਕੋਈ ਸਿਗਨਲ ਤੁਹਾਨੂੰ ਦੇ ਰਿਹਾ ਜਾਂ ਕੋਈ ਦੱਸ ਰਿਹਾ ਕੋਈ ਵਾਇਰਿੰਗ 'ਚ ਪ੍ਰੋਬਲਮ ਹੈ, ਕੋਈ ਦਿੱਕਤ ਹੈ ਨਾ, ਕੋਈ ਅੱਗ ਮੋਸਟ ਲਾਈਕਲੀ ਵਾਇਰਿੰਗ ਦੀ ਪ੍ਰੋਬਲਮ ਦੇ ਨਾਲ ਹੀ ਲੱਗਦੀ ਹੁੰਦੀ ਆ। ਅਤੇ ਇਹੀ ਬਾਈ ਮੇਰਾ ਮੈਸੇਜ ਆ ਨਾ ਸਾਰੇ ਭਰਾਵਾਂ ਨੂੰ ਕਿ ਬਾਈ ਥੋੜ੍ਹਾ ਜਿਹਾ ਹੈ ਨਾ ਜਿਹੜੀ ਪ੍ਰੀ ਟ੍ਰਿਪ ਆ, ਜਿਹੜਾ ਆਪਾਂ TRUCK ਨੂੰ ਚੈੱਕ ਕਰੀਦਾ, ਉਹ ਹਮੇਸ਼ਾ ਕਰਿਆ ਕਰੋ। ਉਹਦਾ ਕਰਨ ਦਾ ਬਾਈ ਇੱਕੋ ਫਾਇਦਾ ਹੁੰਦਾ ਨਾ ਕਿ ਜੇ TRUCK ਦੇ ਵਿੱਚ ਕੋਈ ਮਾਈਨਰ ਪ੍ਰੋਬਲਮ ਆ, ਉਹ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦੀ ਆ ਅਤੇ ਤੁਸੀਂ ਉਹਨੂੰ ਐਡਰੈਸ ਕਰ ਲੈਂਦੇ ਆ, ਚੈੱਕ ਕਰਾ ਲੈਂਦੇ ਆ, ਠੀਕ ਕਰਾ ਲੈਂਦੇ ਆ ਨਾ, ਅਤੇ ਇੱਦਾਂ ਦਾ ਕੋਈ ਹਾਦਸਾ ਤੁਹਾਡੇ ਨਾਲ ਨਹੀਂ ਹੁੰਦਾ। ਅਤੇ ਬਾਈ ਆਪਾਂ ਉਮੀਦ ਕਰਦੇ ਹਾਂ ਨਾ, ਅਤੇ ਬਾਈ ਜੋ ਵੀ ਬਾਈ ਇਹ TRUCK ਚਲਾ ਰਿਹਾ ਸੀ ਨਾ, ਮੋਸਟ ਲਾਈਕਲੀ ਇਹ ਬਾਈ ਹੀ ਮੇਰੇ ਹਿਸਾਬ ਨਾਲ ਵੀਡੀਓ ਬਣਾ ਰਿਹਾ ਆ, ਅਤੇ ਬਾਈ ਠੀਕ ਠਾਕ ਹੋਣ ਹੈ ਨਾ। ਅਤੇ ਬਾਈ ਇੱਥੇ ਕਾਰਾਂ ਗੱਡੀਆਂ ਅਤੇ TRUCK ਵਗੈਰਾ ਹੈ ਨਾ, ਇਹ ਮਸ਼ੀਨਰੀ ਆ, ਇੰਸ਼ੋਰੈਂਸਾਂ ਹੁੰਦੀਆਂ CANADA 'ਚ ਨਾ, ਅਤੇ ਉਹਦੇ 'ਚ ਡਰਨ ਦੀ ਤਾਂ ਬਾਈ ਕੋਈ ਲੋੜ ਹੀ ਨਹੀਂ ਰਹਿ ਜਾਂਦੀ ਹੈ ਨਾ, ਜਦੋਂ ਤੱਕ ਤੁਸੀਂ ਸੇਫ ਆ। It doesn't matter ਤੁਸੀਂ ਕਿਸੇ ਐਕਸੀਡੈਂਟ 'ਚ ਇਨਵੋਲਵ ਹੁੰਦੇ ਆ, ਤੁਸੀਂ ਕਦਾ ਇੱਦਾਂ ਦੇ ਇੰਸੀਡੈਂਟ 'ਚ ਇਨਵੋਲਵ ਹੁੰਦੇ ਆ ਨਾ, ਅਤੇ ਤੁਹਾਨੂੰ ਉਸ ਚੀਜ਼ ਦੇ ਵਿੱਚ ਹੈ ਨਾ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਇੱਥੇ ਇੰਸ਼ੋਰੈਂਸ ਹੁੰਦੀਆਂ ਆ ਹੈ ਨਾ, ਅਤੇ ਉਹਨੂੰ ਐਨਾਲਾਈਜ਼ ਕਰਕੇ ਪੂਰਾ ਦਾ ਪੂਰਾ ਜਿਹੜਾ ਤੁਹਾਡਾ ਪੈਸਾ ਨਾ ਪੇ ਆਫ ਹੋ ਜਾਂਦਾ। ਪਰ ਸਟਿਲ ਗਾਇਜ਼ ਹੈ ਨਾ, ਜਦੋਂ ਬੰਦੇ ਨਾਲ ਉਹ ਭਾਣਾ ਵਰਤਦਾ ਆ, ਐਟਲੀਸਟ ਬੰਦੇ ਨੂੰ ਹੈ ਨਾ ਬਹੁਤ ਫੀਲ ਹੁੰਦੀ ਹੈ ਉਹ ਚੀਜ਼ ਹੈ ਨਾ ਕਿ ਬਾਈ ਬੰਦਾ ਕੰਮ ਕਰ ਰਿਹਾ ਹੁੰਦਾ, ਇੱਕ ਮਿੰਟ 'ਚ ਨਾ ਕੀ ਦਾ ਕੀ ਹੋ ਜਾਣਾ। ਇਸੇ ਕਰਕੇ ਬਾਈ ਆਪਾਂ ਨਾ ਜਦੋਂ ਟਰੱਕਿੰਗ ਕਰਦੇ ਹਾਂ, ਸੇਫਟੀ ਬਾਈ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ ਬੰਦੇ ਦੀ। ਅਤੇ ਪਲੱਸ ਬਾਈ ਇਹੀ ਮੈਂ ਗੱਲ ਕਹੂੰਗਾ ਨਾ, ਜੇ ਕਦੀ ਵੀ ਇੱਦਾਂ ਦਾ ਕੋਈ ਹੁੰਦਾ ਨਾ, ਤਾਂ ਕਦੀ ਵੀ ਬਾਈ ਆਪਣੀ ਜਾਨ ਨੂੰ ਰਿਸਕ 'ਚ ਨਾ ਪਾਓ। TRUCK ਤੋਂ ਜਿੰਨਾ ਜ਼ਿਆਦਾ ਦੂਰ ਹੋ ਸਕਦੇ ਉਨਾ ਦੂਰ ਚੱਲ ਜਾਓ। ਜੇ ਤੁਸੀਂ ਕਿਸੇ ਐਕਸੀਡੈਂਟ ਦੇ ਵਿੱਚ ਇਨਵੋਲਵ ਹੁੰਦੇ ਆ ਨਾ, ਜਿੰਨਾ ਜਲਦੀ ਆਪਣੇ ਆਪ ਨੂੰ ਸੇਵ ਕਰਕੇ ਹੈ ਨਾ ਅਤੇ ਉਸ ਐਕਸੀਡੈਂਟ ਤੋਂ ਜਿੰਨਾ ਜ਼ਿਆਦਾ ਦੂਰ ਜਾ ਸਕਦੇ ਆ ਉਨਾ ਚੱਲ ਜਾਓ। ਕਾਲ ਕਰੋ ਐਮਰਜੈਂਸੀ ਸਰਵਿਸਿਸ ਨੂੰ। ਤਿੰਨ ਤਰੀਕੇ ਦੀਆਂ ਸਰਵਿਸਿਸ ਹੁੰਦੀਆਂ ਆ ਇੱਥੇ ਐਮਰਜੈਂਸੀ 'ਚ ਹੈ ਨਾ, ਚਾਹੇ FIRE ਬ੍ਰਿਗੇਡ ਆ, ਚਾਹੇ ਉਹ ਐਂਬੂਲੈਂਸ ਆ ਅਤੇ ਚਾਹੇ ਉਹ ਪੁਲਿਸ ਆ ਨਾ। ਅਤੇ ਇਹ ਤਿੰਨੋਂ ਐਮਰਜੈਂਸੀ ਸਰਵਿਸਿਸ ਫਟਾਫਟ ਰਿਐਕਟ ਕਰਦੀਆਂ ਹੈ ਨਾ, ਅਤੇ ਉਸ ਸੀਨ ਨੂੰ ਕਾਬੂ 'ਚ ਕਰਕੇ ਅਤੇ ਉਹਨੂੰ ਇੱਕ ਕਹਿੰਦੇ ਆ ਨਾ ਸਭ ਨੂੰ ਸਿਕਿਉਰ ਕਰਦੇ ਆ, ਇਹੀ ਉਹਨਾਂ ਦੀ ਡਿਊਟੀ ਆ। ਅਤੇ ਬਾਈ ਇੰਨੇ ਕੁ ਗੱਲਾਂ ਦੇ ਨਾਲ ਹੈ ਨਾ ਮੈਂ ਵੀਡੀਓ ਨੂੰ ਫਿਨਿਸ਼ ਕਰਦਾ। ਉਮੀਦ ਕਰਦਾ ਬਾਈ ਤੁਹਾਨੂੰ ਵੀਡੀਓ ਵੇਖ ਕੇ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਅਤੇ ਆਉਣ ਵਾਲੇ ਹੈ ਨਾ ਟਾਈਮ ਦੇ ਵਿੱਚ ਵੀ ਆਪਾਂ ਵੀ ਕਾਫੀ ਸਾਰੀ ਸੇਫਟੀ ਦੇ ਰਿਲੇਟਡ ਹੈ ਨਾ, ਟਰੱਕਿੰਗ ਇੰਡਸਟਰੀ ਦੇ ਵਿੱਚ ਉਹਦੇ ਰਿਲੇਟਡ ਆਪਾਂ ਵੀਡੀਓਜ਼ ਬਣਾਵਾਂਗੇ। ਅਤੇ ਬਾਈ ਇੰਨੀ ਕੁ ਗੱਲਾਂ ਦੇ ਨਾਲ ਨਾ ਮੈਂ ਵੀਡੀਓ ਨੂੰ ਫਿਨਿਸ਼ ਕਰਦਾ। Thank you so much for watching the video guys. ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਬਾਈ, ਤਾਂ ਕਿ ਹੋਰ ਵੀ ਬੰਦਿਆਂ ਦੇ ਵਿੱਚ ਇਹ ਗੱਲ ਬਾਰੇ ਹੈ ਨਾ ਅਵੇਅਰਨੈਸ ਫੈਲ ਸਕੇ guys. Thank you so much.